ਮੈਂ ਸਭ ਤੋਂ ਪਹਿਲਾਂ ਜੁਆਇਨ ਕੀਤਾ ਸੀ ਇੱਥੇ ਤੇ ਮੈਂ ਸੋਚਿਆ ਵੀ ਅੱਜ ਉਹਨੂੰ ਜਿਹੜਾ ਜਿਵੇਂ ਜਦੋਂ ਵੀ ਆਪਣੇ ਪਰਿਵਾਰਾਂ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇਹ ਆ ਵੀ ਰਸਮ ਹੈ, ਜਦੋਂ ਕੋਈ ਚੰਗਾ ਕੰਮ ਆਪਾਂ ਸ਼ੁਰੂ ਕਰਦੇ ਹਾਂ ਤੇ ਆਪਾਂ ਰੱਬ ਦਾ ਕੋਟ ਆਸਰਾ ਲੈਂਦੇ ਹਾਂ। ਤੇ ਅੱਜ ਮੈਂ ਗੁਰਦੁਆਰਾ ਸਾਹਿਬ ਦੁਖਨਿਵਾਰਨ ਸਾਹਿਬ ਤੇ ਇੱਕ ਮਾਤਾ ਕਾਲੀ ਮੰਦਿਰ, ਇੱਥੇ ਦੋਨੇ ਆ ਕੇ ਨਤਮਸਤਕ ਹੋਇਆ। ਰੱਬ ਦੇ ਅੱਗੇ ਚਰਨਾਂ ਦੇ ਵਿੱਚ, ਮਾਤਾ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ ਵੀ ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਰਹੇ, ਆਪਸੀ ਭਾਈਚਾਰਾ ਰਹੇ, ਪਿਆਰ ਬਣਿਆ ਰਹੇ, ਲੋਕ ਮਿਲ ਜੁਲ ਕੇ ਰਹਿਣ। ਇਹੀ ਜਿਹੜੀ ਜਿਵੇਂ ਕਹਿੰਦੇ ਆ ਨਾ, ਪੁਲਿਸ ਅਫਸਰ ਸਵੇਰੋਂ ਉੱਠਦਾ ਵੀ ਤੇ ਰਾਤ ਨੂੰ ਸੌਣ ਲੱਗਾ ਦੋ ਹੀ ਅਰਦਾਸ ਕਰਦਾ। ਜੇ ਵੈਸੇ ਅਸਲ ਦੇ ਵਿੱਚ ਮੰਨੀਏ ਤਾਂ ਪੁਲਿਸ ਅਫਸਰ ਇਹ ਅਰਦਾਸ ਕਰਦਾ ਵੀ ਮੇਰੇ ਇਲਾਕੇ 'ਚ ਅਮਨ ਚੈਨ ਤੇ ਸ਼ਾਂਤੀ ਬਣੀ ਰਹੇ। ਉਵੇਂ ਇੱਥੇ ਆ ਕੇ ਵੀ ਅੱਜ ਅਸੀਂ ਜਿਹੜੀ ਆਪਦਾ ਉਹ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ। ਉਹਦੇ ਨਾਲ ਨਾਲ ਇੱਥੇ ਕਿਉਂਕਿ ਆਪਣਾ ਜਿਵੇਂ ਕਾਲੀ ਮਾਤਾ ਮੰਦਿਰ ਹੈ, ਜਿਹੜਾ ਬਹੁਤ ਇਤਿਹਾਸਿਕ ਮੰਦਿਰ ਹੈ, ਸਾਰੇ ਲੋਕਾਂ ਦੀ ਸ਼ਰਧਾ ਇਹਦੇ ਵਿੱਚ ਜੁੜੀ ਵੀ ਹੈ। ਇੱਥੋਂ ਦੇ ਪ੍ਰਬੰਧਕਾਂ ਨੂੰ ਲੈ ਕੇ ਮੈਂ ਐਸਪੀ ਸਿਟੀ, ਬਾਕੀ ਸਾਰੇ ਅਫਸਰ ਸਾਡੇ ਅੱਜ, ਕਿਉਂਕਿ ਮੈਂ ਵਿਜ਼ਿਟ ਤਾਂ ਕਰਨ ਆਇਆ ਸੀ, ਕਿਉਂਕਿ ਪੁਲਿਸਮੈਨ ਜਦੋਂ ਮੱਥਾ ਟੇਕਣ ਤੋਂ ਬਾਅਦ, ਆਸ਼ੀਰਵਾਦ ਲੈਣ ਤੋਂ ਬਾਅਦ, ਸਾਡਾ ਨਾਲ ਪੁਲਿਸਿੰਗ ਦਾ ਵੀ ਕੰਮ ਹੈ। ਤੇ ਅੱਜ ਅਸੀਂ ਸਾਰੇ ਜਿਹੜੇ ਇਹਨਾਂ ਦੇ ਜਿਹੜੇ ਸਿਕਿਉਰਿਟੀ ਹੈ, ਬਹੁਤ ਅੱਛੇ ਇਹਨਾਂ ਦੇ ਇੰਤਜ਼ਾਮ ਹੈ, ਪਰ ਕਈ ਚੀਜ਼ਾਂ ਦੇ ਵਿੱਚ ਕਮੀਆਂ ਪੇਸ਼ੀਆਂ ਪਾਈਆਂ ਗਈਆਂ, ਉਹ ਮੈਨੇਜਮੈਂਟ ਦੇ ਅਸੀਂ ਧਿਆਨ 'ਚ ਵੀ ਲਿਆ ਰਹੇ ਹਾਂ ਵੀ ਉਹ ਸਾਡਾ ਮਕਸਦ ਇਹ ਹੈ ਵੀ ਜਿਹੜੇ ਇੱਥੇ ਸ਼ਰਧਾਲੂ ਆਉਂਦੇ ਆ, ਉਹ ਸਿਕਿਉਰ ਵੀ ਰਹਿਣ ਤੇ ਇੱਕ ਸੁਰੱਖਿਆ ਦੀ ਭਾਵਨਾ ਵੀ।
ਸਰ, ਸੀਸੀਟੀਵੀ ਵਗੈਰਾ ਵੀ ਵੇਖੇ ਨੇ ਤੁਸੀਂ, ਕਿਸ ਤਰ੍ਹਾਂ ਦੇ?
ਨਹੀਂ, ਉਹ ਨਹੀਂ, ਇਹਦੇ ਵਿੱਚ ਨਾ ਬਹੁਤ ਸਾਰੇ ਲੈਵਲ ਤੇ ਸੁਰੱਖਿਆ ਇੰਤਜ਼ਾਮ ਹੁੰਦੇ ਆ। ਬਹੁਤ ਸਾਰੇ ਪ੍ਰਾਈਵੇਟ ਲੈਵਲ ਤੇ ਸਿਕਿਉਰਿਟੀ ਵੀ ਹੈਗੀ ਆ, ਲੋਕਲ ਡਿਸਟ੍ਰਿਕਟ ਪੁਲਿਸ ਵੱਲੋਂ ਵੀ ਸਿਕਿਉਰਿਟੀ ਆ, ਵਾਰ-ਵਾਰ ਆਫਸਰਸ ਵੱਲੋਂ ਚੈੱਕ ਕੀਤਾ ਜਾਂਦਾ। ਉਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਇੱਥੇ ਰੋਜ਼ਗਾਰ ਵੀ ਜੁੜਿਆ ਹੋਇਆ, ਜਿਵੇਂ ਪ੍ਰਸ਼ਾਦ ਦੀਆਂ ਦੁਕਾਨਾਂ ਹੋਰ ਹੈ, ਤੇ ਲੋਕ ਸ਼ਰਧਾ ਦੇ ਨਾਲ ਆਉਂਦੇ ਆ। ਤੇ ਉਹ ਸਾਰਾ ਕੁਝ ਅਸੀਂ ਦੇਖਿਆ, ਬਹੁਤ ਅੱਛੇ ਇੰਤਜ਼ਾਮ ਹੈ, ਪਰ ਕਈ ਚੀਜ਼ਾਂ ਦੇ ਵਿੱਚ ਆ ਜਿਹੜੀਆਂ ਹਮੇਸ਼ਾ ਹੀ ਜਿਹੜਾ ਸਕੋਪ ਆਫ ਇੰਪਰੂਵਮੈਂਟ ਰਹਿੰਦਾ। ਤੇ ਅੱਜ ਅਸੀਂ ਉਹ ਜਿਹੜਾ ਡਿਸਕਸ ਵੀ ਕੀਤਾ ਤੇ ਉਹ ਕਈ ਸਿਕਿਉਰਿਟੀ ਵਾਲੀਆਂ ਗੱਲਾਂ ਅਸੀਂ ਪਬਲਿਕਲੀ ਡਿਸਕਸ ਨਹੀਂ ਕਰ ਸਕਦੇ, ਪਰ ਉਹ ਅਸੀਂ ਚਾਹਾਂਗੇ ਕਿ ਉਹ ਗੱਲਾਂ ਨੂੰ ਵੀ ਅਸੀਂ ਇੰਪਰੂਵ ਕਰੀਏ।
ਨਵਰਾਤਰੇ ਆ ਰਹੇ ਨੇ, ਉਹਨਾਂ ਦੇ ਮੱਦੇਨਜ਼ਰ ਵੀ ਸਿਕਿਉਰਿਟੀ ਦੇ ਵਿੱਚ ਨਫਰੀ ਵਧਾਈ ਜਾਂਦੀ ਹੈ?
ਹਾਂ, ਉਹਦੇ ਜਿਹੜੀ ਫੋਰਸ ਹੈ, ਜਿਹੜੀ ਟ੍ਰੈਡੀਸ਼ਨਲ ਜਦੋਂ ਜਦੋਂ ਤਿਉਹਾਰ ਆਉਂਦਾ, ਨਵਰਾਤਰਿਆਂ ਦਾ ਤਿਉਹਾਰ ਦੇ ਵਿੱਚ ਬਹੁਤ ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ ਆ, ਕਿਉਂਕਿ ਇੱਥੇ ਆਸਥਾ ਬਹੁਤ ਜ਼ਿਆਦਾ ਹੈ। ਲੋਕ ਸੁੱਖਾਂ ਸੁੱਖਣ ਸੁੱਖ ਕੇ ਜਾਂਦੇ ਆ, ਫਿਰ ਸੁੱਖਾਂ ਜਦੋਂ ਪੂਰੀਆਂ ਹੁੰਦੀਆਂ, ਉੱਥੇ ਮੰਨਤ ਮੰਨੀਆਂ ਹੁੰਦੀਆਂ, ਫਿਰ ਪੂਰੀਆਂ ਹੁੰਦੀਆਂ, ਮੱਥਾ ਟੇਕਣ ਆਉਂਦੇ ਆ। ਤੇ ਇਸ ਕਰਕੇ ਉਹ ਜਿਹੜੀ ਆਸਥਾ ਦੇ ਨਾਲ ਨਾਲ ਲੋਕਾਂ ਦਾ ਜਿਹੜਾ ਫਲੋ ਹੈ ਲੋਕਾਂ ਦਾ ਜ਼ਿਆਦਾ ਹੁੰਦਾ, ਉਹਦੇ ਮੁਤਾਬਕ ਸੁਰੱਖਿਆ ਇੰਤਜ਼ਾਮ ਹੈ। ਤੇ ਉਹ ਸਾਡੀ ਆਪਦੀ ਡਰਿਲ ਹੈਗੀ ਆ, ਅਸੀਂ ਬਹੁਤ ਸਾਰੇ ਇਨ ਹਾਊਸ ਚੀਜ਼ਾਂ ਕਰਨ ਵਾਲੀਆਂ ਹੁੰਦੀਆਂ, ਉਹ ਕਰਾਂਗੇ। ਬਟ ਉਹ ਜਿਵੇਂ ਇੱਕ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਵੀ ਜੁਆਇੰਟ ਮੀਟਿੰਗ ਹੁੰਦੀ ਹੈ, ਸਾਡੇ ਆਫਸਰ ਨੇ ਪਹਿਲਾਂ ਰਿਵਿਊ ਕੀਤਾ ਹੋਇਆ, ਤੇ ਰੀਸੈਂਟਲੀ ਅਸੀਂ ਹੁਣ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਵੀ ਇੱਕ ਜੁਆਇੰਟ ਮੀਟਿੰਗ ਕਰਕੇ ਜੁਆਇੰਟ ਰਿਵਿਊ ਵੀ ਕਰਾਂਗੇ।
ਜੀ ਸਰ, ਜਿਸ ਤਰ੍ਹਾਂ Patiala ਸ਼ਾਹੀ ਸ਼ਹਿਰ ਹੈਗਾ, ਇਹ ਜਿਹੜਾ Patiala ਗਿਆ ਹੈ ਤੁਹਾਡੇ।